ਹਾਂਜੀ, ਗੁੱਡ ਮਾਰਨਿੰਗ ਫਰੈਂਡਸ, ਅੱਜ ਅਸੀਂ ਫੇਰ ਲਾਈਵ ਹੋਏ ਹਾਂ। ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਅੱਜ ਦਾ ਜੋ ਮੇਰਾ ਸਵਾਲ ਹੈ ਐਗ ਦੇ ਉੱਤੇ, ਆਂਡੇ ਦੇ ਉੱਤੇ ਆ ਕਿ ਆਂਡਾ ਕਿਸ ਤਰ੍ਹਾਂ ਇਨਸਾਨ ਵਾਸਤੇ ਲਾਭਦਾਇਕ ਹੈ, ਉਸਨੂੰ ਉਬਾਲ ਕੇ ਖਾਣਾ ਚਾਹੀਦਾ ਹੈ ਜਾਂ ਸਬਜ਼ੀ ਦੇ ਦੁਆਰਾ, ਇਹਦੇ ਬਾਰੇ ਪਲੀਜ਼ ਜਾਣਕਾਰੀ ਦਿਓ।
ਰਿੰਕੂ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਆਂਡੇ ਬਾਰੇ। ਆਂਡਾ ਇੱਕ ਬਹੁਤ ਹੀ ਜ਼ਿਆਦਾ ਪੌਸ਼ਟਿਕ ਪਦਾਰਥ ਹੈ, ਜੋ ਕਿ ਸਰੀਰ ਦੇ ਲਈ ਬਹੁਤ ਅਤੀ ਅਵਸ਼ਕ ਹੈ, ਬਹੁਤ ਜ਼ਰੂਰੀ ਹੈ। ਆਂਡਾ ਜੋ ਹੈ ਸਾਨੂੰ ਕੱਚਾ ਖਾਣਾ ਚਾਹੀਦਾ ਹੈ। ਕੱਚੇ ਸਾਨੂੰ ਸਾਰੇ ਸਬਜ਼ੀਆਂ, ਫਲ, ਮੈਕਸੀਮਮ ਸਾਨੂੰ ਭੋਜਨ ਜਿਹੜਾ ਕੱਚਾ ਖਾਣਾ ਚਾਹੀਦਾ। ਜਦੋਂ ਅਸੀਂ ਕੱਚਾ ਖਾਂਦੇ ਹਾਂ ਤਾਂ ਉਹਦੇ ਵਿੱਚ ਜਿਹੜੇ ਗੁਣ ਨੇ ਉਹ ਬਰਕਰਾਰ ਰਹਿੰਦੇ ਨੇ, ਉਹ ਗੁਣ ਖਤਮ ਨਹੀਂ ਹੁੰਦੇ। ਬਹੁਤ ਸਾਰੇ ਵਿਟਾਮਿਨਸ ਇਹੋ ਜਿਹੇ ਹੁੰਦੇ ਨੇ, ਮਿਨਰਲਸ ਇਹੋ ਜਿਹੇ ਹੁੰਦੇ ਨੇ, ਜਿਹੜੇ ਕਿ ਜਦੋਂ ਅਸੀਂ ਉਹਨਾਂ ਨੂੰ ਅੱਗ ਦੇ ਸਹਿਯੋਗ ਦੇ ਵਿੱਚ ਲਿਆ ਦਿੰਦੇ ਹਾਂ, ਉਹਨਾਂ ਨੂੰ ਗਰਮ ਕਰ ਲੈਂਦੇ ਹਾਂ, ਉਬਾਲ ਲੈਂਦੇ ਹਾਂ, ਰਿੱਲ੍ਹ ਲੈਂਦੇ ਹਾਂ, ਤਾਂ ਉਹ ਵਿਟਾਮਿਨਸ ਨਸ਼ਟ ਹੋ ਜਾਂਦੇ ਨੇ। ਸਾਨੂੰ ਉਹਦੇ ਪਿੱਛੇ ਕੁਝ ਖਾਸ ਉਹਦੀ ਜਿਹੜੀ ਫੂਡ ਵੈਲਿਊ ਹੈ ਨਹੀਂ ਰਹਿੰਦੀ, ਫੂਡ ਵੈਲਿਊ ਖਤਮ ਹੋ ਜਾਂਦੀ ਹੈ। ਆਂਡਾ ਇੱਕ ਐਸਾ ਭੋਜਨ ਹੈ, ਇਹਨੂੰ ਹਰ ਜਿੰਨੇ ਜਿੰਨੇ ਵੀ ਪ੍ਰਾਣੀ ਨੇ, ਜਾਂ ਕੌਂ ਆਂਡੇ ਖਾਂਦਾ ਜਾਂ ਸੱਪ ਆਂਡੇ ਖਾਂਦਾ ਜਾਂ ਹੋਰ ਜਾਨਵਰ ਜਾਂ ਆਂਡੇ ਖਾਂਦੇ ਨੇ, ਉਹ ਸਭ ਕੱਚੇ ਖਾਂਦੇ ਨੇ। ਅਗਰ ਅਸੀਂ ਆਂਡੇ ਨੂੰ ਕੱਚੇ ਰੂਪ ਦੇ ਵਿੱਚ ਲਈਏ ਤਾਂ ਇਹਦੇ ਵਰਗੀ ਗੁਣਕਾਰੀ ਕੋਈ ਚੀਜ਼ ਨਹੀਂ। ਆਮ ਤੌਰ 'ਤੇ ਬਾਜ਼ਾਰ ਦੇ ਵਿੱਚ ਪੋਲਟਰੀ ਫਾਰਮ ਦੇ ਆਂਡੇ ਮਿਲਦੇ ਨੇ, ਉਹ ਵੀ ਬੜੇ ਵਧੀਆ ਹੁੰਦੇ ਨੇ। ਦੇਸੀ ਆਂਡੇ ਮਿਲਦੇ ਨੇ, ਉਹ ਉਸ ਤੋਂ ਵੀ ਵਧੀਆ ਹੁੰਦੇ ਨੇ, ਕਿਉਂਕਿ ਜਿਹੜਾ ਪੋਲਟਰੀ ਫਾਰਮ ਦਾ ਆਂਡਾ ਹੁੰਦਾ ਉਹ ਫੀਡ ਤੋਂ ਤਿਆਰ ਕਰਿਆ ਜਾਂਦਾ, ਉਹ ਵੀ ਪੂਰਾ ਪੌਸ਼ਟਿਕ ਹੁੰਦਾ, ਪਰ ਉਹਦੇ ਵਿੱਚ ਜਿਹੜਾ ਉਹ ਬਿਨਾਂ ਮੁਰਗੇ ਤੋਂ ਹੁੰਦਾ। ਜਿਹੜਾ ਦੇਸੀ ਆਂਡਾ ਹੁੰਦਾ, ਇਹਨਾਂ ਵਿੱਚ ਮੁਰਗੇ ਵਿੱਚ ਹੁੰਦੇ ਨੇ। ਇਹ ਆਂਡਾ ਉਹਦੇ ਨਾਲੋਂ ਵੀ ਜ਼ਿਆਦਾ ਗੁਣਕਾਰੀ ਹੈ, ਕਿਉਂਕਿ ਇਹਦੇ ਵਿੱਚ ਉਹ ਤੱਤ ਹੁੰਦਾ ਜਿਹੜਾ ਪੁਰਸ਼ ਨੂੰ ਲੋੜ ਹੁੰਦੀ ਹੈ, ਇਸਤਰੀ ਨੂੰ ਲੋੜ ਹੁੰਦੀ ਹੈ। ਇਹ ਉਸ ਕਰਕੇ ਆਂਡੇ ਨੂੰ, ਦੇਸੀ ਆਂਡਾ ਜਿਹੜਾ ਮਤਲਬ ਜਿਹੜਾ ਢੇਰਾਂ 'ਤੇ ਮੁਰਗੀਆਂ ਫਿਰਦੀਆਂ ਨੇ ਜਾਂ ਮੁਰਗਾ ਵਿੱਚ ਹੁੰਦਾ, ਇਹ ਆਂਡਾ ਜਿਹੜਾ ਬਹੁਤ ਹੀ ਗੁਣਕਾਰੀ ਹੁੰਦਾ। ਇਹ ਆਂਡਾ ਕੱਚਾ ਖਾਣਾ ਚਾਹੀਦਾ। ਇਹ ਮੈਂ ਤੁਹਾਨੂੰ ਦਿਖਾਉਣਾ ਖਾ ਕੇ ਆਂਡਾ ਕਿ ਇਹ ਆਂਡਾ ਇੱਕ ਸਾਡੇ ਕੋਲ ਦੇਸੀ ਆਂਡਾ, ਇਹ ਅਸੀਂ ਲਿਆ, ਇਹ ਅਸੀਂ ਇਹਨੂੰ ਭੰਨਣਾ, ਭੰਨ ਕੇ ਇਹਨੂੰ ਗਲਾਸ ਦੇ ਵਿੱਚ ਪਾ ਕੇ ਆ ਸਾਡੇ ਕੋਲ ਕਰਦਾ, ਮਾੜਾ ਜਿਹਾ ਇਹਦੇ ਵਿੱਚ ਮਾਰੋ ਤੇ ਇਹਨੂੰ ਮਾਰ ਕੇ ਮਾੜਾ ਜਿਹਾ ਇਹਨੂੰ ਕਰਕੇ, ਬਹੁਤ ਪਿਓਰ ਆਂਡਾ, ਦੇਸੀ ਆਂਡਾ ਇਹ, ਤੇ ਉਹਦੇ ਬਾਅਦ 'ਚ ਇਹਨੂੰ ਆਪਣਾ ਪੀ ਲਓ। ਇਸ ਤਰ੍ਹਾਂ ਇਹ ਜਿਹੜੇ ਇਹਦੇ ਵਿੱਚ ਗੁਣ ਨੇ ਉਹ ਕਿਸੇ ਚੀਜ਼ 'ਚ ਗੁਣ ਨਹੀਂ ਹੈਗੇ। ਜਦੋਂ ਅਸੀਂ ਇਹਨੂੰ ਬੋਇਲ ਕਰ ਲਿਆ, ਇਹਦੇ ਅੱਧੇ ਅੱਧੇ ਗੁਣ ਖਤਮ ਹੋ ਜਾਂਦੇ ਨੇ। ਜਦੋਂ ਇਹਦੀ ਭੁਰਜੀ ਬਣਾ ਲਈ ਜਾਂ ਆਮਲੇਟ ਬਣਾ ਲਿਆ, ਤੇਲ 'ਚ ਤਲ ਲਿਆ, ਫਿਰ ਤਾਂ ਇਹਦੇ ਵਿੱਚ ਕੁਛ ਨਹੀਂ ਰਹਿ ਜਾਂਦਾ। ਇੱਕ ਢਿੱਡ ਭਰਨ ਵਾਸਤੇ ਪ੍ਰੋਟੀਨ ਰਹਿ ਜਾਂਦੀ ਹੈ ਜਾਂ ਕਾਰਬੋਹਾਈਡਰੇਟ ਰਹਿ ਜਾਂਦੇ ਨੇ। ਬਾਕੀ ਇਹਦੇ ਜਿਹੜੇ ਇਹਦੇ ਗੁਣ ਨੇ, ਅਸਲੀ ਜਿਹੜੇ ਗੁਣ ਨੇ, ਪੌਸ਼ਟਿਕ ਤੱਤ ਨੇ, ਉਹ ਸਾਰੇ ਖਤਮ ਹੋ ਜਾਂਦੇ ਨੇ। ਧੰਨਵਾਦ।
Thank you doctor Sahib.